ਬਾਜੀ ਮੈਂ ਤੋ ਰੇੜਾ ਨਿਗਾਹ ਰਿਆ ਸੀ ਲਾਗੋਂ ਦੀ ਤੇ ਆਪਣਾ ਸਬਜ਼ੀ ਤਰੋੜ ਵੇਚਣ ਜਾਂਦਿਆਂ ਸੀ ਜਦੋਂ ਮੈਂ ਇੱਥੇ ਕੇ ਲਗਾ ਆਉਣ ਅਗਲੇ ਬੰਨੇ ਖੜੇ ਆ ਤੇ ਮੈਂ ਸਕੂਟਰੀ ਇੱਥੇ ਖੜੀ ਰਾਤ ਦੇ ਵਿੱਚੋਂ ਪਰੇ ਕਰਨ ਲਗਾ ਪਰੇ ਕਰਦਿਆਂ ਸਾਰੀ ਮੇਰੇ ਬੱਚੇ ਦੇ ਗਲੋਂ ਇਹਨਾਂ ਪਿੱਛੋਂ ਇਤੋਂ ਚੈਨ ਨੂੰ ਹੱਥ ਪਾ ਲਿਆ ਗਲੇ 'ਚੋਂ ਉਹ ਮਰੋੜ ਕੇ ਨਾਲ ਹੀ ਇਹਨਾਂ ਸਿਰੇ ਸਾਬ ਖੋਲਿਆ ਫਿਰੇ ਸਾਬ ਖੋ ਕੇ ਨਾਲ ਬਨਾਜ ਪਾੜਦੀ ਬਨਾਜ ਵੀ ਇਹਨਾਂ ਦੇ ਕੋਲ ਆ ਤੇ ਮੈਂ ਉਹਨੂੰ ਛੜਾਉਣ ਲਗਾ ਪਿਆ ਬੱਚਿਆਂ ਦੇ ਮੇਰੇ ਡਾੜੀ ਨੂੰ ਹੱਥ ਪਾ ਲਿਆ ਨਾਲ ਹੀ ਮਗਾ ਡਾੜਾ ਖਿੱਚਦਾ ਤੇ ਮੈਂ ਜਰਾ ਰੋੜਾ ਰੋਲਾ ਪਾਇਆ ਤੇ ਜਿਹੜੇ ਲਾਗੇ ਲਾਗੇ ਸਾਰੇ ਬੰਦੇ ਤਮਾਸ਼ਾ ਵੇਂਦੇ ਰੇ ਲਾਗੇ ਕੋਈ ਨਹੀਂ ਆਇਆ ਸਾਰੇ ਪੰਜਾਬੀ ਜਿਹੜੇ ਤਮਾਸ਼ਾ ਵੇਖਣ ਨਹੀਂ ਲਾਗੇ ਚੰਗੇ ਧਾੜਿਆਂ ਵਾਲੇ ਵਿੱਚ ਸਰਦਾਰ ਸਿਰਫ ਪੈਸੇ ਨੂੰ ਪਿਆਰ ਆ ਇਹਨਾਂ ਦੀਆਂ ਜ਼ਮੀਰਾਂ ਮਰੀਆਂ ਪਈਆਂ ਬੇਹੱਲੀ ਪਿਆਰ ਕਰਦੇ ਆ ਕਿਰਾਇਆ ਮੰਗਦੇ ਆ ਬਾਹ ਕਿਰਾਏ ਕਰਾਏ ਪਿੱਛੇ ਹਲਕੂ ਹਲਕੂ ਕਰਦੇ ਫਿਰਦੇ ਨੇ ਬਾ ਤੇ ਇਹ ਮਤਲਬ ਇਹ ਆ ਵੀ ਹਾੜਾ ਵੇਚੇ ਰਹਿਣ ਦਾ ਕੋਈ ਮਤਲਬ ਨਹੀਂ ਹੈਗਾ ਪੰਜਾਬ ਦੇ ਦਾਜ ਨੂੰ ਆਤਾ ਰੰਗੀਲੇ ਆ ਪਾਇਆ ਨਾਲ ਦੋ ਭਈਏ ਭਾਜੀ ਪਿਛੇ ਦੇ ਸਾਹ ਹਾਂਜੀ ਹਾਂਜੀ ਭਈਏ ਕਿੱਥੇ ਨੇ ਭਈਏ ਨਾਲ ਹੀ ਆਪ ਹੀ ਵਾਜਿਆ ਨਾਲ ਹੀ ਭਈਏ ਲੈ ਗਿਆ ਦੋਵੇਂ ਹੀ ਮੇਰਾ ਦਸਤਾਰ ਮੇਰੀ ਢਾਈਏ ਨੇ ਕਿੰਨੇ ਕ ਵਜੇ ਦੀ ਗੱਲ ਹੈ ਪਾਜੀ 11 ਵਜੇ ਦੀ ਗੱਲ ਤੇ ਕਹਿੰਦਾ ਜਾਓ ਜੋ ਕਰਨਾ ਕਰ ਲਓ ਮੈਂ ਜੋ ਕਰਨਾ ਤੁਹਾਡੇ ਕੋਲ ਜੋ ਵੀ ਹੋ ਸਕਦਾ ਕਹਿੰਦਾ ਕਰ ਲਓ ਤੁਸੀਂ ਬਾਬਾ ਜੀ ਇਹ ਕੀ ਮਾਮਲਾ ਹੈ ਜੀ ਹਾਂਜੀ ਇੱਕ ਅੱਜ ਜਿਹੜਾ ਸੋਸ਼ਲ ਮੀਡੀਆ ਤੇ ਕਾਫੀ ਜਿਹੜਾ ਲੋਕਲ ਹੋ ਰਿਹਾ ਹੈਗਾ ਸਰਕੂਲੇਟ ਕਾਫੀ ਜ਼ਿਆਦਾ ਪ੍ਰਚਾਰ ਹੋ ਰਿਹਾ ਹੈ ਕਿ ਪ੍ਰਵਾਸੀ ਮਜ਼ਦੂਰਾਂ ਵਲੋਂ ਜਿਹੜਾ ਅਨਮੋਲ ਪ੍ਰੀਤ ਸਿੰਘ ਹੈਗਾ ਬਿਲਪੁਰ ਨੜਾਲੇ ਦਾ ਤੇ ਉਹਨਾਂ ਲੜਾਈ ਝਗੜਾ ਕੀਤਾ ਜਦ ਕਿ ਅਸਲੀਅਤ ਤਾਂ ਇਹ ਹੈਗਾ ਕਿ ਅਨਮੋਲ ਪ੍ਰੀਤ ਸਿੰਘ ਸਦਨਾਮ ਸਿੰਘ ਦਾ ਲੜਕਾ ਹੈਗਾ ਜਿਹੜਾ ਨੜਾਲਾ ਬਿਲਪੁਰ ਦਾ ਰਹਿਣ ਵਾਲਾ ਤੇ ਦੂਸਰੇ ਪਾਸੇ ਰੰਗੀਲਾ ਸਾਨੂੰ ਸਤਪਾਲਾ ਉਹ ਵੀ ਨੜਾਲੇ ਦਾ ਰਹਿਣ ਵਾਲਾ ਦੋਨੇ ਇਹ ਪੰਜਾਬੀ ਨੇ ਤੇ ਦੋਨੇ ਹੀ ਇਹ ਜਿਹੜੇ ਹੈਗੇ ਆ ਰੇਡੀ ਲਗਾਉਂਦੇ ਹੈਗੇ ਆ ਸਬਜੀ ਔਰ ਫਰੂਟ ਦੀ ਇਹ ਦੋਨੋਂ ਦਾ ਕਾਰੋਬਾਰ ਇੱਕੋ ਜਿਹਾ ਅੱਗੇ ਵੀ ਕਾਫੀ ਵਾਰ ਇਹ ਅਪਰਚੂਨਿਟੀ ਲਗਾਉਣ ਤੋਂ ਝਗੜੇ ਆ ਤੇ ਅੱਜ ਵੀ ਇਹਨਾਂ ਦਾ ਦੋਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀਗਾ ਤੇ ਜਦੋਂ ਇਹ ਝਗੜ ਪਏ ਆਪ ਤੇ ਹੱਥੋ ਪਾਈ ਹੋਣ ਲੱਗ ਪਏ ਤੇ ਉਹ ਜਿਹੜੇ ਉੱਥੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਉਹਨਾਂ ਨੇ ਵਿਚ ਪੈ ਕੇ ਇਹਨਾਂ ਦਾ ਝਗੜਾ ਹਟਵਾਇਆ ਪੋਰਿਸਤੋਲਾਵਾਂ ਦੀ ਕੋਈ ਗੱਲ ਨਹੀਂ ਹੋਈ ਬਟ ਜਿਹੜਾ ਅਨਮੋਲ ਪ੍ਰੀਤ ਰੇ ਕਿਉਂਕਿ ਅੱਜਕੱਲ ਕਾਫੀ ਉਹ ਚੱਲਦਾ ਪਿਆ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜੋ ਲੋਕਾਂ ਦੇ ਵਿੱਚ ਗਰੋਸ ਹੈਗਾ ਜੀ ਕੋਈ ਦੋ ਚਾਰ ਜਿਹੜੇ ਇਨਸੀਡੈਂਟ ਹੋਏ ਉਹਦੇ ਕਰਕੇ ਤੇ ਉਹ ਇਹਦਾ ਇਸ ਗੱਲ ਨੂੰ ਮੁੱਦਾ ਬਣਾ ਕੇ ਇਹਨੂੰ ਜਿਆਦਾ ਛੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਇਹ ਝਗੜਾ ਅਨਮੋਲ ਪ੍ਰੀਤ ਜਿਹੜਾ ਨਾਲੇ ਦਾ ਰਹਿਣ ਵਾਲਾ ਔਰ ਰੰਗੀਲਾ ਜਿਹੜਾ ਨਾਲੇ ਦਾ ਰਹਿਣ ਵਾਲਾ ਇਹਨਾਂ ਦੋਨਾਂ ਵਿਚਕਾਰ ਹੈਗਾ ਦੋਨੇ ਇੱਕੋ ਹੀ ਕੰਮ ਕਰਦੇ ਹੈਗੇ ਆ ਤੇ ਇਸ ਦੇ ਵਿੱਚ ਕਿਸੇ ਵੀ ਹੋਰ ਪ੍ਰਵਾਸੀ ਦਾ ਝਗੜਾ ਨਹੀਂ ਹੈਗਾ ਇਹ ਦੋਨਾਂ ਦਾ ਆਪਸੀ ਝਗੜਾ ਹੈ ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ ਜੋ ਵੀ ਇਹਨਾਂ ਦੀ ਕੰਪਲੇਂਟਸ ਹੈਗੀ ਆ ਦੋਨਾਂ ਪਾਸੇ ਤੋਂ ਨਾਲ ਤਦਾ ਨਹੀਂ ਲੈ ਕੇ ਤੇ ਜੋ ਵੀ ਇਹਨਾਂ ਦਾ ਫੈਕਟਸ ਆਂਦੇ ਆ ਫੈਕਟਸ ਦੇ ਮਤਲਬ ਹੋ ਕੇ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ